ਕਾਂਗਰਸੀ ਆਗੂ ਸੁੱਖਪਾਲ ਸਿੰਘ ਖਹਿਰਾ ਨੇ ਇੱਕ ਅਹਿਮ ਪ੍ਰੈਸ ਕਾਨਫਰੰਸ ਕੀਤੀ। ਕਾਨਫਰੰਸ ਦੌਰਾਨ ਉਹਨਾਂ ਨੇ ਪੰਜਾਬ ਦੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਤੇ ਨਾਲ ਹੀ ਪੰਜਾਬ ਵਿੱਚ ਮੌਜੂਦਾ ਸਰਕਾਰ ਨੂੰ ਉਹਨਾਂ ਮੁੱਦਿਆਂ ਤੇ ਕੁਝ ਸਵਾਲ ਵੀ ਕੀਤੇ। sukhpalkhaira ਨੇ ਪੰਜਾਬ ਦੀ ਬਦਲਦੀ ਡੈਮੋਗ੍ਰਾਫੀ ਤੇ ਚਿੰਤਾ ਜਤਾਈ। ਉਹਨਾਂ ਕਿਹਾ ਕਿ ਪੰਜਾਬ ਨੂੰ ਗੈਰ ਪੰਜਾਬੀਆਂ ਤੋਂ ਬਚਾਉਣ ਵਾਲੇ ਅਹਿਮ ਮੁੱਦੇ ਤੇ ਭਗਵੰਤ ਮਾਨ ਤੇ ਹੋਰ ਆਗੂ ਚੁੱਪ ਕਿਉਂ ਹਨ। ਇਸ ਮੌਕੇ ਉਹਨਾਂ ਦੁਆਰਾ ਪੇਸ਼ ਕੀਤੇ ਗਏ ਬਿੱਲ ਬਾਰੇ ਬੋਲਦਿਆਂ ਉਹਨਾਂ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਉਹਨਾਂ ਦੀ ਸਰਕਾਰ ਜਨਵਰੀ ਦੋ ਹਜ਼ਾਰ ਤੇਈ ਤੋਂ ਪੇਸ਼ ਕੀਤੇ ਮੇਰੇ ਪ੍ਰਾਈਵੇਟ ਮੈਂਬਰ ਬਿੱਲ ਨੂੰ ਕਿਉਂ ਰੋਕ ਰਹੇ ਹਨ।
ਮੈਂ ਤੇਈ ਜਨਵਰੀ ਦੋ ਹਜ਼ਾਰ ਤੇਈ ਨੂੰ ਇੱਕ ਬਹੁਤ ਅਹਿਮ ਪ੍ਰਾਈਵੇਟ ਮੈਂਬਰ ਬਿੱਲ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਦਫ਼ਤਰ ਵਿੱਚ ਜਾ ਕੇ, ਆਪਣੇ ਨਾਲ ਕੁਲੀਗਸ congress ਪਾਰਟੀ ਦੇ ਨਾਲ ਲਿਜਾ ਕੇ ਐਮਐਲਏਜ਼, ਮੈਂ ਇੱਕ ਬਿੱਲ ਉਹਨਾਂ ਨੂੰ ਜ਼ਾਤੀ ਤੌਰ ਤੇ ਮਿਲ ਕੇ ਸਮਝਾਇਆ ਵੀ ਤੇ ਪੇਸ਼ ਕੀਤਾ ਵਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ, ਔਰ ਹੁਣ ਤੱਕ ਸ਼ਾਇਦ ਆਪਣੇ ਦੇਸ਼ ਵਿੱਚ ਹੋਰ ਬਹੁਤ ਸਾਰੇ ਸੂਬਿਆਂ 'ਚ ਇਹ ਕਾਨੂੰਨ ਬਣ ਗਿਆ, ਲੇਕਿਨ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇਹ ਬੇਨਤੀ ਕੀਤੀ ਸੀਗੀ ਕਿ ਪੰਜਾਬ ਦੇ ਵਿੱਚ ਕੋਈ ਵੀ ਜਿਹੜਾ ਗੈਰ ਪੰਜਾਬੀ ਆਉਂਦਾ ਸਾਡੇ ਸਟੇਟ ਵਿੱਚ, ਚਾਹੇ ਉਹ ਕੰਮ ਕਰਨ ਆਉਂਦਾ, ਚਾਹੇ ਉਹ ਪੱਕੇ ਤੌਰ ਦੇ ਉੱਤੇ ਕੋਈ ਐਗਰੀਕਲਚਰ ਜ਼ਮੀਨ ਲੈਣ ਆਉਂਦਾ ਜਾਂ ਰਹਿਣ ਆਉਂਦਾ ਵਾ, ਉਹ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਕਾਨੂੰਨ ਬਣਾਇਆ ਜਾਵੇ, ਜੇ ਜਿਸ ਕਾਨੂੰਨ ਦਾ ਨਾਮ ਹੈ Himachal Pradesh Tenancy and Land Reforms Act ਉੱਨੀ ਸੌ ਬਹੱਤਰ। ਇਹ ਉਸ ਵਕਤ ਦੇ ਜਿਹੜੇ ਚੀਫ ਮਿਨਿਸਟਰ ਸੀ ਡਾਕਟਰ ਵਾਈ ਐਸ ਪਰਮਾਰ, ਮੈਂ ਸਮਝਦਾ ਬੜੇ ਦੂਰਅੰਦੇਸ਼ ਸੀਗੇ, congress ਪਾਰਟੀ ਦੀ ਸਰਕਾਰ ਸੀਗੀ, ਉਹਨਾਂ ਨੇ ਪੰਜਾਹ ਸਾਲ ਪਹਿਲਾਂ ਇਹ ਲਾਅ ਹਿਮਾਚਲ ਪ੍ਰਦੇਸ਼ ਵਿੱਚ ਬਣਾਇਆ ਤਾਂ ਕਿ ਹਿਮਾਚਲੀਆਂ ਦੀ ਹੋਂਦ ਬਚ ਸਕੇ, ਉਹਨਾਂ ਦੀ ਜ਼ੁਬਾਨ ਬਚ ਸਕੇ, ਉਹਨਾਂ ਦਾ ਸੱਭਿਆਚਾਰ, ਉਹਨਾਂ ਦੇ ਧਾਰਮਿਕ ਤੇ ਸਮਾਜਿਕ ਰੀਤੀ ਰਿਵਾਜ ਬਚ ਸਕਣ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਕਿ ਅਗਰ ਹਿਮਾਚਲ ਪ੍ਰਦੇਸ਼ ਵਿੱਚ ਕਿਸੇ ਤਰੀਕੇ ਦੀ ਅਸੀਂ ਪਾਬੰਦੀ ਨਾ ਲਾਈ ਬਾਹਰੋਂ ਆਉਣ ਤੇ ਲੋਕਾਂ ਤੇ, ਤਾਂ ਹਿਮਾਚਲ ਦੇ ਜਿਹੜੇ ਗਰੀਬ ਬਾਗਬਾਨ ਆ, ਛੋਟੇ ਕਿਸਾਨ ਨੇ, ਦੋ ਚਾਰ ਪੰਜ ਵਿੱਘਿਆਂ ਦੇ ਬਾਗ ਨੇ, ਉਹਨਾਂ ਨੂੰ ਦਿੱਲੀ, ਬੰਬੇ ਤੇ ਕੈਲਕਟਾ ਵਰਗੇ ਅਮੀਰਾਂ ਨੇ ਆਣ ਕੇ ਖਰੀਦ ਲੈਣਾ ਤੇ ਉੱਥੇ ਇਹਨਾਂ ਹਿਮਾਚਲੀਆਂ ਨੂੰ ਆਪਣੇ ਹੀ ਬਾਗਾਂ ਜ਼ਮੀਨਾਂ ਵਿੱਚ ਨੌਕਰ ਬਣਾ ਲੈਣਾ। ਇਸ ਤਰ੍ਹਾਂ ਦਾ ਕਾਨੂੰਨ ਪੰਜਾਬ ਦੇ ਵਿੱਚ ਅੱਜ ਇਸ ਕਰਕੇ ਲੋੜ ਆ ਕਿਉਂਕਿ ਪੰਜਾਬ ਦੀ ਜਿਹੜੀ ਸਾਡੀ ਡੈਮੋਗ੍ਰਾਫਿਕ ਸਿਚੁਏਸ਼ਨ ਆ, ਜਿਹੜਾ ਆਬਾਦੀ ਦਾ ਸੰਤੁਲਨ ਹੈ, ਉਹ ਬਹੁਤ ਵੱਡੇ ਖਤਰੇ 'ਚ ਪਿਆ ਹੋਇਆ ਵਾ। ਕਾਰਨ ਇਸ ਦਾ ਹੈ ਕਿ ਸਾਡੀ ਪੌਣੇ ਤਿੰਨ ਕਰੋੜ ਆਬਾਦੀ ਆ ਪੰਜਾਬ ਦੀ ਅਪਰੋਕਸੀਮੇਟਲੀ ਇਸ ਵਕਤ। ਇਸ ਪੌਣੇ ਤਿੰਨ ਕਰੋੜ ਚੋਂ ਕੋਈ ਲਗਭਗ ਪਚੱਤਰ ਅੱਸੀ ਲੱਖ ਪੰਜਾਬ ਦੇ ਜਿਹੜੇ ਲੋਕ ਨੇ, ਉਹ ਪਿਛਲੇ ਕੁਝ ਦਹਾਕਿਆਂ ਵਿੱਚ ਸਾਰੇ ਵਿਸ਼ਵ 'ਚ ਫੈਲ ਚੁੱਕੇ ਨੇ। ਤੁਸੀਂ ਦੇਖ ਰਹੇ ਹੋ ਕਿ ਕੈਨੇਡਾ ਵਿੱਚ ਸਾਡੀ ਪੋਪੂਲੇਸ਼ਨ ਆਲਮੋਸਟ ਇੱਕ ਮਿਲੀਅਨ ਤੋਂ ਉੱਤੇ ਰਜਿਸਟਰਡ ਹੈ। ਇਸੇ ਤਰੀਕੇ ਨਾਲ ਯੂ ਐਸ ਏ ਚ, ਆਸਟ੍ਰੇਲੀਆ, ਨਿਊਜ਼ੀਲੈਂਡ ਚ, ਸਾਰੇ ਯੂਰਪ ਚ, ਮਿਡਲ ਈਸਟ ਵਿੱਚ। ਔਰ ਇਹ ਜਿਹੜੀ ਮਾਈਗ੍ਰੇਸ਼ਨ ਹੋਈ ਆ, ਇਹਦੀ ਜਗ੍ਹਾ ਦੇ ਉੱਤੇ ਪੰਜਾਬ ਵਿੱਚ ਇਲੀਗਲ ਤਰੀਕੇ ਨਾਲ, ਮੈਂ ਕਹਿ ਰਿਹਾ ਗੈਰ ਕਾਨੂੰਨੀ ਢੰਗ ਦੇ ਨਾਲ, ਬਹੁਤ ਵੱਡੀ ਵਸੋਂ ਪੰਜਾਬ ਦੇ ਵਿੱਚ ਉਹਨਾਂ ਨੂੰ ਰਿਪਲੇਸ ਕਰ ਗਈ ਆ। ਜੇ ਮੈਂ ਗਲਤ ਨਾ ਹੋਵਾਂ ਤਾਂ ਮੇਰੇ ਐਸਟੀਮੇਟ ਨਾਲ ਪੰਜਾਬ ਦੇ ਵਿੱਚ ਇਸ ਵਕਤ ਆਲਮੋਸਟ ਪੰਜਾਹ ਲੱਖ ਦੇ ਕਰੀਬ ਗੈਰ ਪੰਜਾਬੀ ਆ ਚੁੱਕੇ ਨੇ, ਵਸ ਚੁੱਕੇ ਨੇ। ਅਸੀਂ ਕਿਸੇ ਗੈਰ ਪੰਜਾਬੀ ਦੇ ਖਿਲਾਫ ਨਹੀਂ ਗੇ, ਮਾਈਂਡ you. ਕੁਝ ਪ੍ਰਚਾਰ ਪ੍ਰੋਪੇਗੈਂਡਾ ਇਸ ਤਰ੍ਹਾਂ ਦਾ ਕੀਤਾ ਗਿਆ ਪਾਰਲੀਮੈਂਟ ਇਲੈਕਸ਼ਨ ਵਿੱਚ, ਖਾਸ ਤੌਰ ਤੇ ਪ੍ਰਾਈਮ ਮਿਨਿਸਟਰ ਸਾਹਿਬ ਨੇ ਕਰਤਾ ਬਿਹਾਰ ਦੀ ਰੈਲੀ ਵਿੱਚ ਜਾ ਕੇ ਕਿ congress का एक ਲੀਡਰ है जो पंजाब में बिहारियों को बिहार पंजाब में बिहारियों को निकाल रहा है बाहर। ਨਾ ਮੈਂ ਕਦੀ ਸ਼ਬਦ ਵਰਤਿਆ ਬਿਹਾਰੀ, ਨਾ ਮੈਂ ਕਦੀ ਸ਼ਬਦ ਵਰਤਿਆ ਯੂਪੀ, ਨਾ ਮੈਂ ਕੋਈ ਹੋਰ ਕੋਈ ਇਸ ਤਰ੍ਹਾਂ ਦਾ ਸ਼ਬਦ ਵਰਤਿਆ। ਮੇਰਾ ਲੌਜਿਕ ਸਿੰਪਲ ਐਂਡ ਪਲੇਨ ਆ ਕਿ ਸਾਡੇ ਦੇਸ਼ ਦੇ ਵਿੱਚੋਂ ਕੋਈ ਵੀ ਆਦਮੀ ਪੰਜਾਬ ਦੇ ਵਿੱਚ ਅਗਰ ਵਸਣਾ ਚਾਹੁੰਦਾ, ਰਹਿਣਾ ਚਾਹੁੰਦਾ, ਵੋਟਰ ਬਣਨਾ ਚਾਹੁੰਦਾ, ਸਰਕਾਰੀ ਨੌਕਰੀ ਲੈਣਾ ਚਾਹੁੰਦਾ, ਤੇ ਜਿਹੜੇ ਹਿਮਾਚਲ ਪ੍ਰਦੇਸ਼ ਨੇ ਲਾਜ਼ ਬਣਾਏ ਨੇ, ਉਸ ਆਧਾਰ ਦੇ ਉੱਤੇ ਉਹ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕਰਕੇ ਤੇ ਪੰਜਾਬ ਦੇ ਵਿੱਚ ਵਸ ਸਕਦਾ। ਇਸ ਤੋਂ ਪਹਿਲਾਂ ਜਿੱਦਾਂ ਜ਼ਿਕਰ ਕੀਤਾ ਕਿ ਗੁਜਰਾਤ, ਰਾਜਸਥਾਨ, ਨਾਰਥ ਈਸਟ ਦੀਆਂ ਬੜੀਆਂ ਸਟੇਟਾਂ ਵਿੱਚ ਲਾਅ ਬਣ ਚੁੱਕਾ ਆਲਰੇਡੀ, ਔਰ latest B J P ruled state Uttarakhand ਵਿੱਚ ਵਿਸ਼ੇਸ਼ ਤੌਰ ਤੇ ਬੀਜੇਪੀ ਦੀ ਸਰਕਾਰ ਨੇ ਹੁਣੇ ਹੀ ਇਸ ਸਾਲ ਦੇ ਮਾਰਚ ਮਹੀਨੇ ਵਿੱਚ ਆਪਣੀ ਸਟੇਟ ਵਿੱਚ ਵੀ ਲਾਅ ਇਹ ਜਿਹੜਾ ਇੰਟਰੋਡਿਊਸ ਕੀਤਾ ਵਾ। ਜਿਹੜੀ ਮੈਂ ਡੈਮੋਗ੍ਰਾਫਿਕ ਸਿਚੁਏਸ਼ਨ, ਉਹਦਾ ਉਦਾਹਰਨ ਤੁਹਾਨੂੰ ਮਿਲ ਗਿਆ, ਜਦੋਂ ਜਗਤਪੁਰੇ ਵਿੱਚ ਪੰਚਾਇਤੀ ਚੋਣਾਂ ਵਿੱਚ ਮੋਹਾਲੀ ਦੇ ਇੱਕ ਪਿੰਡ ਵਿੱਚ ਜਦੋਂ ਉਹਨਾਂ ਨੇ ਵੋਟਰ ਸੂਚੀ ਲਈ ਤਾਂ ਉਸ ਵੋਟਰ ਸੂਚੀ ਵਿੱਚ ਪਤਾ ਲੱਗਿਆ ਕਿ ਜਿਹੜਾ ਓਰੀਜਨਲ ਜਗਤਪੁਰੇ ਦੇ ਬਸ਼ਿੰਦੇ ਸੀਗੇ, ਉਹਨਾਂ ਦੀਆਂ ਵੋਟਾਂ ਸਿਰਫ ਅੱਠ ਨੌ ਸੌ ਰਹਿ ਗਈਆਂ, ਤੇ ਜਿਹੜੇ ਬਾਹਰੋਂ ਆ ਕੇ ਲੋਕੀ ਕਿਸੇ ਲਾਗੇ ਕਲੋਨੀ 'ਚ ਵਸੇ ਸੀ, ਸਰਕਾਰ ਨੇ ਉਹਨਾਂ ਦੀ ਵੋਟਾਂ ਚੱਕ ਕੇ ਜਗਤਪੁਰੇ ਵਿੱਚ ਅੱਠ ਕੇ ਨੌ ਹਜ਼ਾਰ ਵੋਟ ਬਣਾ ਦਿੱਤੀ। ਕਿਉਂਕਿ ਅਕਸਰ ਜਿਹੜਾ ਪੰਜਾਬ 'ਚ ਆ ਗਿਆ, ਜਿਹੜਾ ਆਧਾਰ ਕਾਰਡ ਬਣ ਗਿਆ, ਉਹ ਕਿਤੇ ਨਾ ਕਿਤੇ ਤਾਂ ਵੋਟਰ ਬਣਨਾ ਹੀ ਆ। ਸੋ ਸਾਡਾ ਸਭ ਤੋਂ ਵੱਡਾ ਖਤਰਾ ਜਿਹੜਾ ਸਾਡੀ ਆਇਡੈਂਟੀਟੀ ਨੂੰ, ਸਾਡੀ ਪੰਜਾਬ ਦੀ ਐਗਜ਼ਿਸਟੈਂਸ ਨੂੰ, ਸਾਡੇ ਪੰਜਾਬ ਦੇ ਸੱਭਿਆਚਾਰ ਨੂੰ, ਸਾਡੀ ਜ਼ੁਬਾਨ ਨੂੰ, ਜਿਵੇਂ ਮੈਂ ਕਿਹਾ ਕਿ ਸਾਡੇ ਸਮਾਜ, ਧਾਰਮਿਕ ਅਤੇ ਜਿਹੜੇ ਸਮਾਜਿਕ ਰੀਤੀ ਰਿਵਾਜਾਂ ਨੂੰ ਪੈਂਦਾ ਵਾ। ਜਿਹੜੇ ਕੁਝ ਲੋਕ ਇਹ ਦਲੀਲ ਦਿੰਦੇ ਨੇ ਕਿ ਸਾਡੇ ਬੱਚੇ ਵੀ ਵਿਦੇਸ਼ਾਂ ਵਿੱਚ ਜਾ ਰਹੇ ਨੇ, ਉਹਦਾ ਜਵਾਬ ਜਿੱਦਾਂ ਭਗਵੰਤ ਮਾਨ ਨੂੰ ਪੁੱਛਿਆ ਪਾਰਲੀਮੈਂਟ ਦੇ ਇਲੈਕਸ਼ਨ ਵਿੱਚ, ਜਾਂ ਕੁਝ ਸਾਡੇ ਆਪਣੀ ਪਾਰਟੀ ਦੇ ਲੀਡਰਸ ਨੂੰ ਕਈ ਵਾਰੀ ਪੁੱਛ ਲੈਂਦੇ ਨੇ ਬਾਹਰ ਕਿ ਤੁਸੀਂ, ਉਹ ਉਹ ਕਹਿੰਦੇ ਨੇ ਜੀ ਸਾਡੇ ਬੱਚੇ ਵੀ ਬਾਹਰ ਜਾ ਰਹੇ। ਉਹਨਾਂ ਨੂੰ ਮੇਰਾ ਇਹੀ ਜਵਾਬ ਆ ਕਿ ਤੁਸੀਂ ਇਹ ਦੱਸੋ ਕਿ ਸਾਡੇ ਪੰਜਾਬੀਆਂ ਨੂੰ ਵਿਸ਼ਵ ਦੇ ਵਿੱਚ, ਚਾਹੇ ਉਹ ਕੈਨੇਡਾ, ਚਾਹੇ ਅਮਰੀਕਾ, ਚਾਹੇ ਆਸਟ੍ਰੇਲੀਆ, ਨਿਊਜ਼ੀਲੈਂਡ, ਕੀ ਬਿਨਾਂ ਸ਼ਰਤ ਤੋਂ ਉੱਥੇ ਰਹਿਣ ਦਿੰਦਾ ਕੋਈ? ਜਿਹੜੀਆਂ ਪਾਸਪੋਰਟ ਹੋਣਾ ਇਹ ਸ਼ਰਤ ਹੈ, ਵੀਜ਼ਾ ਹੋਣਾ ਇਹ ਸ਼ਰਤ ਹੈ, ਪੀਆਰ ਦੀ ਐਪਲੀਕੇਸ਼ਨ ਦੇਣਾ ਉਹ ਸ਼ਰਤ ਹੈ, ਵਰਕ ਪਰਮਿਟ ਲੈਣਾ ਉਹ ਸ਼ਰਤ ਹੈ।
ਔਰ ਇੱਕ ਇੰਪੋਰਟੈਂਟ ਗੱਲ ਹੋਰ ਆ ਕਿ ਇਹ ਜਿਹੜੇ ਦੇਸ਼ਾਂ ਦਾ ਮੈਂ ਨਾਮ ਲੈ ਰਿਹਾ, ਜਿੱਥੇ ਜ਼ਿਕਰ ਕਰਦੇ ਸਾਡੇ ਪੋਲੀਟੀਸ਼ੀਅਨ, ਇੱਕ ਗੱਲ ਅੱਛੀ ਤਰ੍ਹਾਂ ਯਾਦ ਰੱਖਿਓ ਕਿ ਉਹਨਾਂ ਦੇਸ਼ਾਂ ਦੀ ਓਰੀਜਨਲ ਆਬਾਦੀ ਨਹੀਂ ਸ਼ਿਫਟ ਕਰ ਰਹੀ ਕਿਤੇ ਵੀ, ਉਹ ਉੱਥੇ ਹੀ ਆ। ਕੈਨੇਡਾ ਉੱਥੇ ਹੀ ਆ, ਆਸਟ੍ਰੇਲੀਆ ਉੱਥੇ, ਅਮਰੀਕਾ, ਕਿਉਂਕਿ ਉਹਨਾਂ ਕੋਲ ਲੈਂਡ ਮਾਸ ਬਹੁਤ ਜ਼ਿਆਦਾ ਵਾ, ਉਹਨਾਂ ਕੋਲ ਰਕਬਾ ਇੰਨਾ ਜ਼ਿਆਦਾ, ਉਹਨਾਂ ਨੂੰ human resource, man power, work force ਚਾਹੀਦੀ ਆ। ਇਸ ਕਰਕੇ ਉਹ ਸੱਦਾ ਦਿੰਦੇ ਨੇ, ਜਦੋਂ ਉਹਨਾਂ ਦੀ ਵਰਕ ਫੋਰਸ ਪੂਰੀ ਹੋ ਜਾਂਦੀ ਆ, ਉਹ ਉਹ ਉੱਥੇ ਰੋਕ ਦਿੰਦੇ ਨੇ। ਹੁਣ ਲੇਟੈਸਟ ਤੁਸੀਂ ਦੇਖੋਗੇ ਕਿ ਕੈਨੇਡਾ ਤੇ ਅਮਰੀਕਾ ਨੇ ਬਹੁਤ ਸਖਤੀ ਕਰਤੀ ਆ, ਇਮੀਗ੍ਰੇਸ਼ਨ ਲਾਜ਼ ਨੂੰ ਬਹੁਤ ਟਾਈਟਨ ਕਰਤਾ। ਬਲਕਿ ਜਿਹੜਾ ਡੋਨਲਡ ਟਰੰਪ ਦੀ ਇਲੈਕਸ਼ਨ ਦਾ ਇੱਕ ਬੜਾ ਵੱਡਾ ਨੁਕਤਾ ਇਹ ਸੀਗਾ, ਉੱਥੋਂ ਦੀ ਅਮਰੀਕਨਸ ਨੇ ਫੀਲ ਕੀਤਾ ਕਿ ਸਾਡੀਆਂ ਜੌਬਸ, ਸਾਡਾ ਜਿਹੜਾ ਕਲਚਰ, ਸਾਡਾ ਜਿਹੜੀ ਸਾਡੀ ਲੈਂਗੁਏਜ ਉਹ ਖਰਾਬ ਹੋ ਰਹੀ ਆ, ਤੁਸੀਂ ਵਿਸ਼ਵ ਚੋਂ ਆ ਰਹੇ ਬਾਹਰਲੇ ਲੋਕਾਂ ਨੂੰ ਰੋਕਿਆ ਜਾਵੇ। ਇਹ ਟਰੰਪ ਦਾ ਇੱਕ ਇਲੈਕਟੋਰਲ ਬਹੁਤ ਵੱਡਾ ਮੁੱਦਾ। ਤੇ ਜਿਹੜੀ ਕੈ- ਕੈਨੇਡਾ ਦੀ ਹੁਣ ਹੋਣ ਜਾ ਰਹੀ ਇਲੈਕਸ਼ਨ, ਉਸ ਇਲੈਕਸ਼ਨ ਵਿੱਚ ਵੀ ਜਿਹੜਾ ਟਰੂਡੋ ਦੇ ਆਪੋਜ਼ਿਟ ਕੈਂਪ ਹੈਗਾ ਵਾ, ਉਹਨਾਂ ਦਾ ਬਹੁਤ ਵੱਡਾ ਮੁੱਦਾ ਇਹੀ ਆ ਕਿ ਅਸੀਂ ਬਾਹਰੋਂ ਕਿਸੇ ਨੂੰ ਆਉਣ ਨਹੀਂ ਦੇਣਾ ਚਾਹੁੰਦੇ। ਤੋ ਮੈਂ ਤਾਂ ਫਿਰ ਇਹ ਕਹਿ ਰਿਹਾ ਵਾਂ ਕਿ ਭਾਰਤ ਸਾਡਾ ਇੱਕ ਦੇਸ਼ ਆ, ਮੈਂ ਕਿਸੇ ਦੇ ਖਿਲਾਫ ਨਹੀਂਗਾ, ਜੀ ਸਦਕੇ ਆਓ, ਲੇਕਿਨ ਕੋਈ ਨਾ ਕੋਈ ਕਾਨੂੰਨ ਅਸੂਲ, ਕੋਈ ਨਾ ਕੋਈ ਅਹ, ਸ਼ਰਤ ਕੋਈ ਪੂਰੀ ਕਰਕੇ ਆਉਣ। ਕਿਉਂਕਿ ਪੰਜਾਬ ਦੇ ਵਿੱਚ ਕੀ ਹੋ ਰਿਹਾ ਕਿ ਅਨਰਜਿਸਟਰਡ, ਅਨਵੈਰੀਫਾਈਡ ਇੰਨੀ ਕੁ ਵੱਡੀ ਆਬਾਦੀ ਆ, ਜਿਹਦੇ ਕਰਕੇ ਬਹੁਤ ਵੱਡਾ ਕਾਨੂੰਨ, ਲਾਅ ਐਂਡ ਆਰਡਰ ਇਸ਼ੂ ਬਣ ਰਿਹਾ, ਬਹੁਤ ਜ਼ਿਆਦਾ ਕ੍ਰਾਈਮ ਹੋ ਰਿਹਾ ਵਾ, ਬਹੁਤ ਜ਼ਿਆਦਾ ਚੋਰੀਆਂ, ਬਹੁਤ ਜ਼ਿਆਦਾ ਕਤਲੋਗਾਰਤ। ਆਹ ਤਾਜ਼ਾ ਮਿਸਾਲ ਕੁੰਬੜਾ ਪਿੰਡ ਵਿੱਚ ਦੋ ਸਿੱਖ ਨੌਜਵਾਨਾਂ ਨੂੰ ਮਾਰ ਦੇਣਾ ਤੇ ਪੁਲਿਸ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਧਰਨਾ ਲੱਗਾ, ਮੁ- ਮੁਜ਼ਾਹਰਾ ਹੋਇਆ ਤੇ ਫਿਰ ਪੁਲਿਸ ਨੇ ਕੁਝ ਉਹਦੇ ਮਾੜਾ ਮੋਟਾ ਜਿਹੜਾ ਐਕਸ਼ਨ ਕਰਨ ਦੀ ਕੋਸ਼ਿਸ਼ ਕੀਤੀ ਆ। ਦੂਜਾ ਮੈਂ ਕਹਿ ਰਿਹਾ ਸੀਗਾ ਕਿ ਜਿੱਦਾਂ ਮੈਂ ਕਿਹਾ ਕਿ ਅਸੀਂ ਕਿਸੇ ਦੇ ਖਿਲਾਫ ਨਹੀਂ ਗਏ ਆ, ਅਸੀਂ ਹਿਮਾਚਲ ਜਾਂਦੇ ਆ, ਹਿਮਾਚਲ ਪ੍ਰਦੇਸ਼ ਵਿੱਚ ਵੜਦਿਆਂ ਨੂੰ ਸਾਡੇ ਕੋਲ ਪੰਜਾਹ ਰੁਪਏ ਪ੍ਰਤੀ ਗੱਡੀ ਉਹ ਟੋਲ ਟੈਕਸ ਕਲੈਕਟ ਕਰ ਰਹੇ ਨੇ, ਉਹ ਵੀ ਇੱਕ ਲਾਅ ਉਹਨਾਂ ਦਾ। ਔਰ ਇੱਥੇ ਮੈਂ ਕਹਿਣਾ ਚਾਹੁੰਦਾ ਕਿ ਇਹ ਜਿਹੜਾ ਮੈਂ ਬਿੱਲ ਦਿੱਤਾ ਸੀਗਾ, ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ, ਮੇਰੇ ਕੋਲ ਸਾਰਾ ਰਿਕਾਰਡ ਹੈ ਚੰਗੀ ਤਰ੍ਹਾਂ ਨਾਲ, ਇਸ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਇਸ ਬਿੱਲ ਨੂੰ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਔਰ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਤੇ ammadmiparty ਨੇ ਠੰਡੇ ਬਸਤੇ ਵਿੱਚ ਪਾਤਾ। ਮੈਨੂੰ ਦੋ ਚਿੱਠੀਆਂ ਭੇਜੀਆਂ ਸਪੀਕਰ ਨੇ ਆ, ਮੈਂ ਤੁਹਾਨੂੰ ਚਿੱਠੀਆਂ ਦਾ ਤੁਹਾਨੂੰ ਈਮੇਲ ਵੀ ਕਰ ਦੂੰਗਾ ਉਹਨੂੰ ਸਕੈਨ ਕਰਕੇ। ਇੱਕ ਮੈਨੂੰ ਭੇਜੀ ਉਹਨਾਂ ਨੇ ਬਾਈ ਜੂਨ ਦੋ ਹਜ਼ਾਰ ਤੇਈ ਨੂੰ, ਮੈਨੂੰ ਲਿਖ ਦਿੱਤਾ ਉਹਨਾਂ ਨੇ ਕਿ ਤੁਹਾਡਾ ਜਿਹੜਾ ਹਿਮਾਚਲ ਪ੍ਰਦੇਸ਼, sorry, Punjab Tenancy Land Reforms Bill ਦੋ ਹਜ਼ਾਰ ਤੇਈ ਅਸੀਂ ਭੇਜ ਦਿੱਤਾ ਅੱਗੇ Department of Revenue, Rehabilitation and Disaster Management। ਦੇਖੋ ਕਿੱਡੀ ਹਾਸੋਹੀਣੀ ਗੱਲ ਆ ਕਿ ਐਡਾ ਅਹਿਮ ਬਿੱਲ ਪੇਸ਼ ਕੀਤਾ ਵਾ ਤੇ ਆ ਪਹਿਲੀ ਚਿੱਠੀ ਮੈਨੂੰ ਭੇਜਦੇ ਆ ਬਾਈ ਜੂਨ ਦੋ ਹਜ਼ਾਰ ਤੇਈ ਨੂੰ, ਅਖੇ ਜੀ ਇਹਦੇ ਵਿੱਚ ਫਾਈਨੈਂਸ਼ੀਅਲ ਐਸਪੈਕਟਸ ਇਨਵੋਲਵਡ ਨੇ, ਇਸ ਕਰਕੇ ਅਸੀਂ ਆ ਮਾਲ ਵਿਭਾਗ ਤੇ ਡਿਜ਼ਾਸਟਰ ਮੈਨੇਜਮੈਂਟ ਨੂੰ ਭੇਜਤਾ। ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹਦੇ ਚ ਫਾਈਨੈਂਸ਼ੀਅਲ ਇੰਪਲੀਕੇਸ਼ਨਸ ਅਗਰ ਹਨ, ਅਗਰ ਇਹ ਕਾਨੂੰਨ ਬਣੇਗਾ ਤਾਂ ਪੰਜਾਬ ਨੂੰ ਆਮਦਨ ਹੋਣੀ ਆ। ਜਿਵੇਂ ਤੁਹਾਨੂੰ ਹੁਣੇ ਦਿੱਤਾ ਕਿ ਇੱਕ ਗੱਡੀ ਵੜਦੀ ਆ ਤੇ ਪੰਜਾਹ ਰੁਪਏ ਲੈ ਲੈਂਦੇ ਨੇ ਉੱਥੇ ਹਿਮਾਚਲ ਦੇ ਵਿੱਚ। ਅਗਰ ਅਸੀਂ ਕੋਈ ਲਾਅ ਬਣਾਵਾਂਗੇ ਕਿ ਅਸੀਂ ਕੋਈ ਨਾ ਕੋਈ ਛੋਟੀ ਮੋਟੀ ਫੀਸ ਰੱਖਾਂਗੇ, ਈਵਨ ਫੀਸ ਸੁਜੈਸਟਡ ਆ ਕਿ ਜਿਹੜੇ ਲੋਕ ਟੈਂਪਰੇਰੀ ਵਰਕ ਪਰਮਿਟਸ ਤੇ ਵੀ ਆਉਣਗੇ ਪੰਜਾਬ ਦੇ ਵਿੱਚ, ਉਹ ਵੀ ਕੋਈ ਛੋਟੀ ਮੋਟੀ ਨੋਮੀਨਲ ਜਿਹੀ ਫੀਸ ਦੇ ਕੇ ਜਾਣ, ਤੇ ਜਿਨ੍ਹਾਂ ਨੇ ਜ਼ਮੀਨ ਖਰੀਦਣੀ ਆ, ਇੰਡਸਟਰੀ ਲਾਉਣੀ ਆ ਜਾਂ ਪੱਕੇ ਤੌਰ ਤੇ ਵਸਣਾ ਵਾ, ਉਹਨਾਂ ਨੂੰ ਤਾਂ ਬਹੁਤ ਜ਼ਿਆਦਾ ਸ਼ਰਤਾਂ ਹਿਮਾਚਲ ਪ੍ਰਦੇਸ਼ ਤੇ ਉੱਤਰਾਖੰਡ ਵਿੱਚ, ਉਹ ਤਾਂ ਪੈਸੇ ਆਮਦਨ ਹੋਣੀ ਪੰਜਾਬ ਨੂੰ। ਲੇਕਿਨ ਉਹਨਾਂ ਨੇ ਜਾਣਬੁੱਝ ਕੇ ਠੰਡੇ ਬਸਤੇ 'ਚ ਪਾਉਣ ਵਾਸਤੇ ਮੇਰੇ ਬਿੱਲ ਨੂੰ ਦੂਜੀ ਚਿੱਠੀ ਮੈਨੂੰ ਲਿਖੀ ਆ ਉਹਨਾਂ ਨੇ ਸਪੀਕਰ ਦੇ ਦਫ਼ਤਰ ਚੋਂ ਉਨੱਤੀ ਸਪਟੈਂਬਰ ਦੋ ਹਜ਼ਾਰ ਤੇਈ ਨੂੰ। ਆਹ ਚਿੱਠੀ ਦੀ ਕਾਪੀ ਮੇਰੇ ਕੋਲ ਹੈਗੀ ਆ। ਇਹਦੇ 'ਚ ਉਹਨਾਂ ਨੇ ਫਿਰ ਦੁਬਾਰਾ Additional Chief Secretary, Government of Punjab, Department of Revenue, Rehabilitation, Disaster Management ਇਹ ਲਿਖੀ। ਉਹਨਾਂ ਨੂੰ ਯਾਦ ਕਰਾਇਆ ਕਿ ਤੁਹਾਨੂੰ ਅਸੀਂ ਬਿੱਲ ਭੇਜਿਆ ਸੀਗਾ ਇੱਕ, ਤੇ ਤੁਸੀਂ ਇਸ ਬਿੱਲ ਦੇ ਉੱਤੇ ਛੇਤੀ ਫੈਸਲਾ ਲਵੋ ਤਾਂ ਕਿ ਕੋਈ ਐਕਸ਼ਨ ਲਿਆ ਜਾ ਸਕੇ। ਤੇ ਸਤੰਬਰ ਦੋ ਹਜ਼ਾਰ ਤੇਈ ਤੋਂ ਸਵਾ ਸਾਲ ਹੋ ਚੱਲਿਆ ਵਾ, ਉਹਦੇ ਤੇ ਡਿਪਾਰਟਮੈਂਟ ਰੈਵਨਿਊ ਨੇ ਕੋਈ ਐਕਸ਼ਨ ਨਹੀਂ ਲਿਆ। ਔਰ ਲਾਸਟ ਵਿੱਚ ਇੱਕ ਰਿਮਾਈਂਡਰ ਸ਼ਾਇਦ ਹੋਰ ਭੇਜਿਆ ਉਹਨਾਂ ਨੇ, ਇਹ ਮੇਰੇ ਕੋਲ ਹੈਗਾ ਤੇਰਾਂ ਸਪਟੈਂਬਰ ਦਾ, ਇਹ ਵੀ ਉਸੇ ਟਾਈਮ ਦਾ ਹੀ ਹੈ ਨਾ, ਤੇਰਾਂ ਸਪਟੈਂਬਰ ਦੋ ਹਜ਼ਾਰ ਚੌਵੀ। ਸਾਲ ਬਾਅਦ ਸਪਟੈਂਬਰ ਦੋ ਹਜ਼ਾਰ ਤੇਈ ਚ ਇੱਕ ਚਿੱਠੀ ਲਿਖਦੇ ਨੇ ਮਾਲ ਵਿਭਾਗ ਨੂੰ ਕਿ ਇਹਦੇ ਬਿੱਲ ਬਾਰੇ ਚੈੱਕ ਕਰ ਲਓ ਜੀ, ਕੀ ਕਰਨਾ। ਇੱਕ ਸਾਲ ਬਾਅਦ ਇੱਕ ਮੈਂ ਰਿਮਾਈਂਡਰ ਫਿਰ ਭੇਜਤਾ ਔਰ ਉਹਦੇ 'ਚ ਫਿਰ ਇਹ ਕਹਿਤਾ ਵਾ ਕਿ ਇਹਦੇ ਤੇ ਤੁਸੀਂ ਸਾਨੂੰ ਦੱਸਿਆ ਜਾਵੇ ਕਿ ਤੁਸੀਂ ਕੀ ਐਕਸ਼ਨ ਲੈ ਰਹੇ। ਇਹਦੇ ਨਾਲੋਂ ਮੰਦਭਾਗੀ ਗੱਲ ਨਹੀਂ ਗੀ ਕੋਈ। ਛੋਟੀਆਂ ਛੋਟੀਆਂ ਤੂ ਤੂ ਮੈਂ ਮੈਂ, ਜਿਹੜਾ ਪੰਜਾਬ ਨਾਲ ਕੋਈ ਤਾਲੁਕ ਨਹੀਂਗਾ, ਅੱਜ ਰਾਜਨੀਤਿਕ ਲੀਡਰ ਲੜ ਰਹੇ ਨੇ, ਲੇਕਿਨ ਪੰਜਾਬ ਦੀ ਹੋਂਦ ਨੂੰ ਬਰਕਰਾਰ ਰੱਖਣ ਵਾਸਤੇ, ਬਚਾਉਣ ਵਾਸਤੇ ਅਸੀਂ ਐਡਾ ਵੱਡਾ ਇੱਕ ਬਿੱਲ ਪੇਸ਼ ਕੀਤਾ। ਉਹਦੇ ਤੇ ਪਿਛਲੇ ਲਗਭਗ ਦੋ ਸਾਲ ਜਨਵਰੀ ਚ ਹੋ ਜਾਣੇ ਨੇ, ammadmiparty ਦੀ ਸਰਕਾਰ ਔਰ ਭਗਵੰਤ ਸਿੰਘ ਮਾਨ ਦੀ ਸਰਕਾਰ ਤੇ ਵਿੱਚੇ ਸਪੀਕਰ ਇਹਦੇ ਤੇ ਠੰਡੇ ਬਸਤੇ ਵਿੱਚ ਪਾ ਕੇ ਬੈਠੇ ਨੇ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਤੁਸੀਂ ਇਸ ਬਿੱਲ ਨੂੰ ਵਿਧਾਨ ਸਭਾ ਵਿੱਚ ਇੰਟਰੋਡਿਊਸ ਤਾਂ ਕਰੋ ਨਾ, ਇਹਦੇ ਤੇ ਬਹਿਸ ਤਾਂ ਕਰਾਓ। ਇੱਕ ਸੌ ਸਤਾਰਾਂ ਐਮਐਲਏ ਨੇ, ਸਾਰਿਆਂ ਦੀ ਰਾਏ ਲਓ ਉੱਥੇ, ਨਾਲੇ ਲੋਕਾਂ ਨੂੰ ਪਤਾ ਲੱਗੂਗਾ ਕਿ ਸਾਡਾ ਐਮਐਲਏ ਜਿਹੜਾ ਵਾ ਉਹ ਕਿਹਦੇ ਨਾਲ ਖੜਦਾ ਵਾ, ਕਿ ਉਹ ਗੈਰ ਪੰਜਾਬੀਆਂ ਦੇ ਹੱਕ ਵਿੱਚ ਨੇ ਜਾਂ ਪੰਜਾਬ ਦੀ ਵਸੋਂ ਦੇ ਹੱਕ ਵਿੱਚ, ਉਹਦੇ ਜਿਹੜੇ ਅਧਿਕਾਰ ਬਚਾਉਣ ਦੇ ਹੱਕ ਵਿੱਚ ਆਉਂਦੇ ਨੇ। ਲੇਕਿਨ ਅੱਜ ਤੱਕ ਇਸ ਬਿੱਲ ਨੂੰ ਡਿਸਕਸ਼ਨ ਵਾਸਤੇ ਵੀ ਇੰਟਰੋਡਿਊਸ ਨਹੀਂ ਕੀਤਾ। ਮੈਂ ਆ ਲੇਟੈਸਟ ਚਿੱਠੀ ਉਹਨਾਂ ਨੂੰ ਲਿਖੀ ਆ, ਹੁਣ ਲੇਟੈਸਟ ਮੈਂ ਅੱਜ ਤੁਹਾਨੂੰ ਈਮੇਲ ਤੇ ਰਿਲੀਜ਼ ਕਰ ਦੂੰਗਾ। ਉਹਦੇ 'ਚ ਮੈਂ ਵਿਸ਼ੇਸ਼ ਫਰਿਆਦ ਕੀਤੀ ਆ ਕਿ ਇਹ ਬਿੱਲ ਨੂੰ ਆਗਾਮੀ ਵਿੰਟਰ ਸੈਸ਼ਨ, ਬਲਕਿ ਤਾਂ ਚਾਹੀਦਾ ਇਹਦੇ ਲਈ ਸਪੈਸ਼ਲ ਸੈਸ਼ਨ ਆ ਪੰਜਾਬ ਦੀ ਵਿਧਾਨ ਸਭਾ ਦਾ, ਊਲ ਜਲੂਲ ਗੱਲਾਂ ਤੇ ਵਿਧਾਨ ਸਭਾ ਦੇ ਜਿਹੜੇ ਸੈਸ਼ਨ ਵਿਸ਼ੇਸ਼ ਇੱਕ ਇੱਕ ਦੋ ਦੋ ਦਿਨ ਦੇ ਸੱਦ ਕੇ ਪੈਸਾ ਜ਼ਾਇਆ ਕਰਦੇ ਨੇ, ਇਹਦੇ ਨਾਲੋਂ ਜ਼ਿਆਦਾ ਇੰਪੋਰਟੈਂਟ ਇਸ਼ੂ ਮੈਂ ਸਮਝਦਾ ਪੰਜਾਬ ਦੇ ਲੋਕਾਂ ਦਾ ਨਹੀਂ ਹੋ ਸਕਦਾ। ਇਸ ਤੋਂ ਇਲਾਵਾ ਕੁਝ ਲੋਕ ਕਹਿੰਦੇ ਨੇ ਜੀ ਕਿ ਇਹ ਖਹਿਰਾ ਜਾਂ ਜਿਹੜੇ ਲੋਕ ਗੱਲਾਂ ਕਰਦੇ ਨੇ ਜੀ, ਇਹਦਾ ਐਂਟੀ ਨੈਸ਼ਨਲ ਨੇ ਜੀ। ਬੜਾ ਸੌਖਾ ਪੰਜਾਬ ਦੇ ਲੋਕਾਂ ਦੇ ਉੱਤੇ ਇਲਜ਼ਾਮ ਲਾਉਣਾ ਜਾਂ ਉਹਨਾਂ ਨੂੰ ਦੇਸ਼ ਵਿਰੋਧੀ ਕਹਿਣਾ ਜਾਂ ਉਹਨਾਂ ਨੂੰ ਖਾਲਿਸਤਾਨੀ ਟੈਗ ਕਰਨਾ, ਇਹ ਬੜਾ ਆਰਾਮ ਜਿਹਦਾ ਇੱਕ ਫੈਸ਼ਨ ਬਣ ਚੁੱਕਾ ਸਾਡੇ ਦੇਸ਼ ਦੀ ਪੋਲਿਟਿਕਸ ਵਿੱਚ। ਜੇ ਮੈਂ ਐਂਟੀ ਨੈਸ਼ਨਲ ਹਾਂ ਜਾਂ ਅਸੀਂ ਐਂਟੀ ਨੈਸ਼ਨਲ ਹਾਂ, ਇਹਦਾ ਮਤਲਬ ਹਿਮਾਚਲ ਪ੍ਰਦੇਸ਼ ਦੀ ਸਰਕਾਰ ਵੀ ਐਂਟੀ ਨੈਸ਼ਨਲ ਹੈ, ਇਹਦਾ ਮਤਲਬ ਬੀਜੇਪੀ ਦੀ ਸਰਕਾਰ ਉੱਤਰਾਖੰਡ ਦੀ ਉਹ ਵੀ ਐਂਟੀ ਨੈਸ਼ਨਲ ਹੈ, ਇਹਦਾ ਮਤਲਬ ਗੁਜਰਾਤ ਦੀ ਪ੍ਰਾਈਮ ਮਿਨਿਸਟਰ ਸਾਹਿਬ ਦੀ ਸਰਕਾਰ ਆਪ ਐਂਟੀ ਨੈਸ਼ਨਲ ਹੈ ਔਰ ਰਾਜਸਥਾਨ ਦੀ ਸਰਕਾਰ ਤੇ ਹੋਰਨਾਂ ਸੂਬਿਆਂ ਦੀ ਸਰਕਾਰਾਂ ਵੀ ਐਂਟੀ ਨੈਸ਼ਨਲ ਹੈ। ਔਰ ਮੈਂ ਗੁਜਰਾਤ ਬਾਰੇ ਜ਼ਿਕਰ ਕਰਨਾ ਚਾਹੁੰਦਾ ਵਿਸ਼ੇਸ਼ ਤੌਰ ਤੇ। ਬਿਹਾਰ 'ਚ ਲੈਕਚਰ ਕਰਦੇ ਨੇ ਪ੍ਰਾਈਮ ਮਿਨਿਸਟਰ ਸਾਹਿਬ ਕਿ congress का एक ਲੀਡਰ ਬਿਹਾਰੀਓਂ ਕੋ ਨਿਕਾਲ ਰਹਾ ਹੈ, ਪਰ ਆਪ ਭੁੱਲ ਜਾਂਦੇ ਨੇ ਕਿ ਗੁਜਰਾਤ ਦੇ ਕੱਛ ਦੇ ਇਲਾਕੇ ਵਿੱਚ ਆਜ਼ਾਦੀ ਤੋਂ ਬਾਅਦ ਲਾਲ ਬਹਾਦਰ ਸ਼ਾਸਤਰੀ ਪ੍ਰਾਈਮ ਮਿਨਿਸਟਰ ਦੇ ਸੱਦੇ ਤੇ ਹਜ਼ਾਰਾਂ ਸਿੱਖ ਪਰਿਵਾਰ, ਪੰਜਾਬੀ ਪਰਿਵਾਰ ਨੇ ਜਾ ਕੇ ਤਿੰਨ ਤਿੰਨ ਚਾਰ ਚਾਰ ਪੁਸ਼ਤਾਂ ਲਾ ਕੇ ਜ਼ਮੀਨ ਆਬਾਦ ਕੀਤੀ ਗੁਜਰਾਤ ਦੀ, ਵਾਹੀ ਯੋਗ ਕੀਤੀ। ਜਦੋਂ ਵਾਹੀ ਯੋਗ ਹੋ ਗਈ, ਉੱਥੋਂ ਦੇ ਡਿਸਟ੍ਰਿਕਟ ਕਲੈਕਟਰ ਨੇ, ਜ਼ਿਲ੍ਹਿਆਂ ਦੇ ਡੀਸੀਆਂ ਨੇ ਉਹਨਾਂ ਦੀ ਜਿਹੜੀ ਸੀਗੀ ਮਲਕੀਅਤ ਰੱਦ ਕਰ ਦਿੱਤੀ, ਕੈਂਸਲ ਕਰਤੀ। ਉਹ ਭੱਜੇ ਗਏ ਅਹਿਮਦਾਬਾਦ ਹਾਈ ਕੋਰਟ ਗੁਜਰਾਤ ਦਾ, ਉਹਨਾਂ ਨੇ ਬਹਾਲ ਕਰਤੀ ਮਲਕੀਅਤ। ਗੁਜਰਾਤ ਸਰਕਾਰ ਨੇ ਉਸ ਨੂੰ ਚੁਣੌਤੀ ਦਿੱਤੀ ਸੁਪਰੀਮ ਕੋਰਟ 'ਚ। ਅੱਜ ਸੁਪਰੀਮ ਕੋਰਟ ਵਿੱਚ ਕੇਸ ਪੈਂਡਿੰਗ ਆ, ਪਤਾ ਨਹੀਂ ਉਹਨਾਂ ਦਾ ਭਵਿੱਖ ਕੀ ਬਣਨਾ। ਅਗਰ ਸੁਪਰੀਮ ਕੋਰਟ ਨੇ ਉਹਨਾਂ ਦੇ ਹੱਕ ਵਿੱਚ ਫੈਸਲਾ ਨਾ ਕੀਤਾ ਤਾਂ ਸਮਝ ਲੈਣਾ ਕਿ ਹਜ਼ਾਰਾਂ ਪੰਜਾਬੀ ਪਰਿਵਾਰ ਗੁਜਰਾਤ ਦੇ ਕੱਛ ਇਲਾਕੇ ਵਿੱਚੋਂ ਉੱਜੜ ਜਾਣਗੇ। ਤੋ ਜਿਹੜੇ ਸਾਨੂੰ ਕਹਿ ਰਹੇ ਨੇ ਕਿ ਅਸੀਂ ਕਹਿ ਰਹੇ ਨੇ, ਉਹ ਉਹ ਆਪ ਉੱਥੇ ਪੰਜਾਬੀਆਂ ਨੂੰ ਤੇ ਸਿੱਖਾਂ ਦੇ ਪਰਿਵਾਰਾਂ ਨੂੰ ਉੱਥੋਂ ਕੱਢ ਰਹੇ ਨੇ। ਅਸੀਂ ਕਦੀ ਕਿਸੇ ਨੂੰ ਕੱਢਿਆ ਨਹੀਂਗਾ। ਔਰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਅਗਰ ਕੋਈ ਕਾਨੂੰਨ ਬਣੇਗਾ, ਇਹ ਰੈਟਰੋਸਪੈਕਟਿਵ ਇਫੈਕਟ ਤੋਂ ਨਹੀਂ ਹੋਏਗਾ। ਰੈਟਰੋਸਪੈਕਟਿਵ ਇਫੈਕਟ ਕਿ ਅਸੀਂ ਪਿੱਛੋਂ ਤੋਂ ਨਹੀਂ ਕੱਢਾਂਗੇ। ਜਿਹੜੇ ਆ ਚੁੱਕੇ ਨੇ, ਵਸ ਗਏ ਨੇ, ਜਿਨ੍ਹਾਂ ਦੇ ਵੋਟਰਸ ਬਣ ਗਏ ਨੇ, ਜਿਹੜੇ ਆਧਾਰ ਕਾਰਡ ਬਣੇ, they are welcome to stay, ਉਹਨਾਂ ਦੇ ਖਿਲਾਫ ਸਾਡੀ ਕੋਈ ਗੱਲ ਨਹੀਂ ਗੀ। ਲੇਕਿਨ ਜਿਹੜੀ ਡਿਸਆਰਗੇਨਾਈਜ਼ ਤਰੀਕੇ ਨਾਲ ਵਸੋਂ ਏਡੇ ਵੱਡੇ ਪੱਧਰ ਤੇ ਆ ਰਹੀ ਆ, ਉਹਦੇ ਬਾਰੇ ਸਾਡੀ ਜਿਹੜੀ ਚਿੰਤਾ ਹੈ ਉਹ ਜ਼ਰੂਰ ਮੈਂ ਕਰਨਾ ਚਾਹੁੰਦਾ ਹਾਂ। ਇਹਦੇ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ, ਦੇਖੋ ਮੁੱਦੇ ਕੀ ਪੰਜਾਬ ਦੇ ਮੁੱਦੇ ਨੇ ਪੰਜਾਬ ਦੇ। ਆ ਜਿਹੜਾ ਮੈਂ ਪ੍ਰਾਈਵੇਟ ਮੈਂਬਰ ਬਿੱਲ ਪੇਸ਼ ਕੀਤਾ, ਮੁੱਦਾ ਹੈ ਪੰਜਾਬ ਦਾ ਜਿਹੜਾ ਪੰਜਾਬ ਦਾ ਧਰਤੀ ਥੱਲੜਾ ਪਾਣੀ ਬਹੁਤ ਵੱਡੇ ਪੱਧਰ ਤੇ ਨਿਘਾਰ ਜਾ ਰਿਹਾ, ਨੀਵਾਂ ਜਾ ਰਿਹਾ ਵਾ, ਸੈਂਕੜੇ ਫੁੱਟਾਂ ਤੇ ਪਹੁੰਚ ਗਿਆ ਔਰ ਸਾਡਾ ਪਾਣੀ ਜ਼ਹਿਰੀਲਾ ਹੋ ਚੁੱਕਾ ਵਾ। ਕੈਂਸਰ ਦਾ ਬਹੁਤ ਵੱਡੀ ਸ਼ਿਕਾਇਤ ਆ। ਆ ਜਿਹੜਾ ਕਾਲੀ ਕਾਲੇ ਪਾਣੀ ਦਾ ਮੋਰਚਾ ਜਿਹੜਾ ਉਹਨਾਂ ਨੇ ਤਿੰਨ ਤਰੀਕ ਨੂੰ ਕਾਲ ਦਿੱਤੀ ਆ, ਉਹ ਇਸੇ ਕਾਲ ਤੇ ਆ। ਮੈਂ ਬਲਕਿ ਲੋਕਾਂ ਨੂੰ ਕਹੂੰਗਾ ਕਿ ਜ਼ਿਆਦਾ ਤੋਂ ਜ਼ਿਆਦਾ ਹਿੱਸਾ ਲੈਣਾ। ਉਹ ਇਸੇ ਗੱਲ ਤੇ ਆ ਕਿ ਸਾਡੇ ਪੰਜਾਬ ਦੇ ਜਿਹੜਾ ਦਰਿਆਈ ਪਾਣੀ ਆ ਉਹਨੂੰ ਗੰਧਲਾ ਹੋਣ ਤੋਂ, ਪੋਇਜ਼ਨਸ ਹੋਣ ਤੋਂ, ਕੈਂਸਰ ਫੈਲਾਉਣ ਤੋਂ, ਹੈਪੇਟਾਈਟਸ ਫੈਲਾਉਣ ਤੋਂ ਬਚਾਇਆ ਜਾ ਸਕੇ। ਇਹ ਮੁੱਦਾ ਹੈ ਪੰਜਾਬ ਦਾ ਬੜਾ ਇੰਪੋਰਟੈਂਟ। ਔਰ ਨਾਲ ਖੇਤੀ ਨਾਲ ਕਨੈਕਟਡ ਕਿ ਚੌਦਾਂ ਲੱਖ ਟਿਊਬਵੈਲ ਅਸੀਂ ਝੋਨੇ ਦੀ ਫਸਲ ਨੂੰ ਪਾਲਣ ਵਾਸਤੇ, ਦੇਸ਼ ਦਾ ਅਨਾਜ ਦਾ ਭੰਡਾਰ ਭਰਨ ਵਾਸਤੇ ਸਾਡਾ ਪਾਣੀ ਜਿਹੜਾ ਵਾ ਉਹ ਮੁੱਕਦਾ ਜਾਂਦਾ। ਤੁਸੀਂ ਸਾਰੇ ਅੱਛੀ ਤਰ੍ਹਾਂ ਜਾਣਦੇ ਹੋ, ਵਿਦਵਾਨਾਂ ਨੇ ਕਿਹਾ ਕਿ ਪੰਦਰਾਂ ਵੀਹ ਸਾਲ ਦੀ ਖੇਡ ਹੋ ਰਿਹਾ, ਪੰਜਾਬ ਦਾ ਥੱਲੜਾ ਧਰਤੀ ਥੱਲੜਾ ਪਾਣੀ ਮੁੱਕ ਜਾਵੇਗਾ। ਇਹ ਮੁੱਦਾ ਹੈ, ਲੇਕਿਨ ਬਹਿਸ ਹੋ ਰਹੀ ਆ ਬਿੱਟੂ ਬਨਾਮ ਛੋਟੇ ਮੋਟੇ ਤੂ ਤੂ ਮੈਂ ਦੇ ਉੱਤੇ। ਇਹਦੇ ਨਾਲ ਮੁੱਦਾ ਹੈ ਇੱਕ ਜਿਹੜਾ ਪਾਕਿਸਤਾਨ ਨਾਲ ਬਾਰਡਰ ਸਾਡਾ ਖੁੱਲਣਾ ਚਾਹੀਦਾ ਵਾ। ਪੰਜਾਬ ਦੀ ਇੰਡਸਟਰੀ ਤੇ ਪੰਜਾਬ ਦੀ ਖੇਤੀ ਸਿਰਫ ਤਾਂ ਸਰਵਾਈਵ ਕਰੂਗੀ ਜਦੋਂ ਪੰਜਾਬ ਦਾ original route into Central Asia, ਜਿਹਨੂੰ ਪੁਰਾਣਾ ਸਿਲਕ ਰੂਟ ਕਹਿੰਦੇ ਸੀ, ਕੱਲਾ ਪਾਕਿਸਤਾਨ ਨਹੀਂ, ਬਿਯੋਂਡ ਪਾਕਿਸਤਾਨ ਜਿੰਨਾ ਵੱਡਾ ਰਕਬਾ ਹੈ ਈਰਾਨ ਦਾ, ਮੰਗੋਲੀਆ ਦਾ, ਤੁਰਕਮੇਨਿਸਤਾਨ, ਉਜ਼ਬੇਕਿਸਤਾਨ ਔਰ ਅਫਗਾਨਿਸਤਾਨ ਤੋਂ ਉੱਤੇ ਇਹ ਜਿਹੜੇ ਦੇਸ਼ ਨੇ ਰੂਸ ਤੱਕ, ਔਰ ਰੂਸ ਦੇ ਇਸੇ ਰੂਟ ਦੇ ਰਾਹੀਂ ਯੂਰਪ ਨਾਲ ਕਨੈਕਟਡ ਟ੍ਰੇਡ ਦਾ ਰੂਟ ਹੈ, ਇਹ ਸਾਰਾ ਰੂਟ ਖੁੱਲਣ ਤੇ ਇਹ ਪੰਜਾਬ ਦਾ ਮੁੱਦਾ ਹੈ। ਤੂੰ ਤੂੰ ਮੈਂ ਮੈਂ, ਉਹਨੇ ਕੀ ਪਾਇਆ ਵਾ ਤੇ ਉਹਨੇ ਕੀ ਬੋਲਿਆ ਵਾ ਤੇ ਉਹਨੇ ਉਹਨੂੰ ਟਿੱਚਰ ਕੀਤੀ ਆ, ਇਹ ਮੁੱਦੇ ਨਹੀਂਗੇ ਪੰਜਾਬ ਦੇ। ammadmiparty ਦੀ ਸਰਕਾਰ ਔਰ ਜਿਹੜੀਆਂ ਇਦਾਂ ਦੀਆਂ ਪਾਰਟੀਆਂ ਨੇ ਉਹ ਪੰਜਾਬ ਦੇ ਲੋਕਾਂ ਦਾ ਜਾਣਬੁੱਝ ਕੇ ਧਿਆਨ ਭਟਕਾ ਰਹੇ ਨੇ। ਪੰਜਾਬ ਦਾ ਕਰਜ਼ਾ ਬਹੁਤ ਵੱਡਾ ਮੁੱਦਾ ਵਾ। ਅੱਜ ਲਗਭਗ ਚਾਰ ਲੱਖ ਕਰੋੜ ਦਾ ਕਰਜ਼ਾ ਚੜ੍ਹ ਚੁੱਕਾ ਪੰਜਾਬ ਦੇ ਉੱਤੇ, ਔਰ ਇਹ ਕਰਜ਼ਾ ਉੱਨੀ ਸੌ ਪਚਾਸੀ ਚ ਮੈਂ ਕਾਲਜ ਪੜ੍ਹਦਾ ਸੀਗਾ, ਉੱਨੀ ਸੌ ਪਚਾਸੀ ਚ ਪੰਜਾਬ ਰੈਵਨਿਊ ਸਰਪਲਸ ਸਟੇਟ ਸੀਗੀ। ਪਿਛਲੇ ਚਾਲੀ ਸਾਲ ਚ ਮਗਰਲੀਆਂ ਪਾਰਟੀਆਂ ਨੇ ਕਰਜ਼ਾ ਚੜਾਇਆ ਸੀਗਾ, ਨੋ ਡਾਊਟ, ਪਰ ਇੰਨੇ ਪੈਂਤੀ ਪੈਂਤੀ ਸਾਲ ਵਿੱਚ ਤਿੰਨ ਲੱਖ ਕਰੋੜ ਦਾ ਕਰਜ਼ਾ ਚੜਿਆ ਸੀਗਾ। ਇਸ ਸਰਕਾਰ ਨੇ ਪਿਛਲੇ ਢਾਈਆਂ ਸਾਲਾਂ ਵਿੱਚ ਇੱਕ ਲੱਖ ਕਰੋੜ ਰੁਪਏ ਦਾ ਕਰਜ਼ੇ ਦਾ ਇਜ਼ਾਫਾ ਕੀਤਾ ਵਾ। ਔਰ ਨਾਲ ਮੈਂ ਕਹਿਣਾ ਚਾਹੁੰਦਾ, ਨੌਕਰੀਆਂ ਦੀ ਗੱਲ ਰਹਿ ਗਈ ਸੀਗੀ ਕਿ ਆਹ ਜਿਹੜਾ ਮੇਰਾ ਪ੍ਰਾਈਵੇਟ ਮੈਂਬਰ ਬਿੱਲ ਆ, ਇਹਦਾ direct impact is directly on the lives of our youth of Punjab. ਆ ਮੇਰੇ ਵੀਰ ਹੁਣੇ ਬੈਠੇ ਸੀ, ਮੈਨੂੰ ਦਿਖਾ ਰਹੇ ਸੀ, ਕੌਣ ਦਿਖਾ ਰਿਹਾ ਸੀ ਡਾਟਾ ਮੈਨੂੰ ਹੁਣੇ ਤੁਹਾਡੇ ਚੋਂ? ਉਹ ਖੜੇ ਸੀਗੇ। ਆ ਜਿੰਨੀਆਂ ਸਰਕਾਰੀ ਨੌਕਰੀਆਂ ਸਾਰੀਆਂ ਗੈਰ ਪੰਜਾਬੀ ਲਿਆ ਰਹੇ, because bill ਹੀ ਹੈ ਨਹੀਂਗਾ। ਪੰਜਾਬ ਦੇ ਡੋਮਿਸਾਈਲ ਦੀ ਸਰਟੀਫਿਕੇਟ ਦੀ, ਪੰਜਾਬ ਦੇ ਬਸ਼ਰ ਹੋਣ ਦੀ ਕੋਈ ਸ਼ਰਤ ਹੀ ਹੈ ਨਹੀਂਗੀ। ਜਿੰਨੀਆਂ ਮੈਂ ਭਗਵੰਤ ਮਾਨ ਨੂੰ ਚੈਲੰਜ ਕਰਦਾ ਵਾਂ, ਭਗਵੰਤ ਮਾਨ ਕਹਿੰਦਾ ਨਾ ਰੋਜ਼ ਕਿ ਮੈਂ ਚਾਲੀ ਹਜ਼ਾਰ ਨੌਕਰੀ ਦਿੱਤੀ, ਕਦੀ ਪੈਂਤੀ ਹਜ਼ਾਰ ਦਿੱਤੀ, ਕਦੀ ਪੰਜਾਹ ਹਜ਼ਾਰ ਦਿੱਤੀ, ਇਹਦਾ ਇੱਕ ਵਾਈਟ ਪੇਪਰ ਜਾਰੀ ਕਰਨ। ਉਹ ਉਸ ਵਾਈਟ ਪੇਪਰ ਵਿੱਚ ਦੱਸਣ ਕਿ ਪੰਜਾਬ ਦੇ ਰੈਜ਼ੀਡੈਂਟਸ ਕਿੰਨਿਆਂ ਨੂੰ ਨੌਕਰੀਆਂ ਮਿਲੀਆਂ ਤੇ ਪੰਜਾਬ ਤੋਂ ਬਾਹਰਲੇ ਦਿੱਲੀ, ਹਰਿਆਣਾ ਤੇ ਰਾਜਸਥਾਨ ਤੇ ਹਿਮਾਚਲ ਦੇ ਲੋਕਾਂ ਨੂੰ ਕਿੰਨੀਆਂ ਨੌਕਰੀਆਂ ਮਿਲੀਆਂ। ਉੱਥੋਂ ਪਤਾ ਲੱਗ ਜੂਗਾ ਤੁਹਾਨੂੰ, ਕਿਉਂਕਿ ਮੇਰਾ ਮੰਨਣਾ ਵਾ ਕਿ ਬਿਜਲੀ ਬੋਰਡ ਦੀਆਂ ਨੌਕਰੀਆਂ, ਕਲਰਕਾਂ ਦੀਆਂ ਨੌਕਰੀਆਂ, ਪੰਜਾਬ ਸਰਵਿਸ ਸਿਲੈਕਸ਼ਨ ਬੋਰਡ ਦੀਆਂ ਨੌਕਰੀਆਂ ਔਰ ਬਹੁਤ ਸਾਰੀਆਂ ਨੌਕਰੀਆਂ ਪਟਵਾਰੀਆਂ ਦੀਆਂ, ਇਹ ਸਾਰੀਆਂ ਬਾਹਰਲੇ ਸੂਬਿਆਂ ਦੇ ਲੋਕੀ ਲੈ ਗਏ। ਤਾਂ ਕਰਕੇ ਸਾਡੇ ਨੌਜਵਾਨ ਹੋਰ ਮਾਯੂਸ ਹੋ ਕੇ, ਹਤਾਸ਼ ਹੋ ਕੇ, ਫਰਸਟ੍ਰੇਟ ਹੋ ਕੇ ਉਹ ਦੇਸ਼ ਛੱਡਣ ਨੂੰ ਮਜਬੂਰ ਨੇ। ਕੋਈ ਰਿਵਰਸ ਮਾਈਗ੍ਰੇਸ਼ਨ ਨਹੀਂ ਹੋਈ। ਅਗਰ ਕਾਲਜਸ ਹਾਇਰ ਐਜੂਕੇਸ਼ਨ ਦੇ ਭਰ ਰਹੇ ਨੇ, it is not because of reverse migration, it is because Canada ਨੇ ਔਰ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਨੇ ਜਿਹੜੇ ਸਟੱਡੀ ਵੀਜ਼ਾ ਲਾਜ਼ ਨੇ ਉਹ ਬਹੁਤ ਜ਼ਿਆਦਾ ਸਟ੍ਰਿਕਟ ਕਰਤੇ ਨੇ, ਤਾਂ ਕਰਕੇ ਹੋਰ ਕੋਈ ਚਾਰਾ ਨਹੀਂ, ਉਹ ਕਹਿੰਦੇ ਇੱਥੇ ਅਸੀਂ ਪੰਜਾਬ ਦੇ ਕਾਲਜਾਂ ਵਿੱਚ ਹਾਇਰ ਐਜੂਕੇਸ਼ਨ ਲੈਣ ਤੇ ਮਜਬੂਰ ਹਾਂ। ਅਗਰੇਰੀਅਨ ਇਕਨੋਮੀ ਮੈਂ ਤੁਹਾਨੂੰ ਕਹਿ ਰਿਹਾ ਸੀ ਕੋਲੈਪਸ, ਇੱਕ ਲੱਖ ਕਰੋੜ ਦਾ ਕਰਜ਼ਈ ਕਿਸਾਨ ਦਾ ਰੋਜ਼ ਆਤਮ ਹੱਤਿਆ। ਆ ਝੋਨੇ ਦੇ ਸੀਜ਼ਨ ਵਿੱਚ ਮੇਰਾ ਖਿਆਲ ਭਵਾਨੀਗੜ੍ਹ ਦੇ ਲਾਗੇ ਮੰਡੀ ਵਿੱਚ ਇੱਕ ਕਿਸਾਨ ਨੇ ਆਤਮ ਹੱਤਿਆ ਕੀਤੀ ਇਹਦੇ ਚੀਫ ਮਿਨਿਸਟਰ ਦੇ ਜ਼ਿਲ੍ਹੇ ਦੇ ਵਿੱਚ। ਇਹ ਮੁੱਦਾ ਹੈ।
ਲੇਕਿਨ ਇਹਦੇ ਤੇ ਕਦੀ ਕੋਈ ਬਹਿਸ ਨਹੀਂ ਸੁਣੀ ਕਿ ਝੋਨੇ ਦਾ ਬਦਲ ਕਿੱਦਾਂ ਹੋ ਸਕਦਾ। ਸੋ ਮੈਂ ਔਰ ਸਾਡੇ ਸਾਥੀ, ਅਸੀਂ ਇਹ ਮਨ ਬਣਾਇਆ ਵਾ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਇੱਕ ਮਾਸ ਕੰਟੈਕਟ ਪ੍ਰੋਗਰਾਮ ਪੰਜਾਬ ਦੇ ਵਿੱਚ ਲਾਂਚ ਕਰਾਂਗੇ, ਹਰ ਵਰਗ ਦੇ ਲੋਕਾਂ ਨੂੰ, ਔਰ ਖਾਸ ਤੌਰ ਤੇ ਜਿਹੜੇ ਮੇਰੇ ਗਰੀਬ ਭਰਾ ਨੇ, ਦਲਿਤ ਵਰਗ ਹੈਗਾ, ਸ਼ਡਿਊਲ ਕਾਸਟ ਵਰਗ ਹੈ, ਮੈਂ ਉਹਨਾਂ ਨੂੰ ਵਾਰਨ ਕਰਨਾ ਚਾਹੁੰਦਾ ਕਿ ਸਭ ਤੋਂ ਜ਼ਿਆਦਾ ਤੁਹਾਡਾ ਭਵਿੱਖ ਖਤਰੇ 'ਚ ਪਿਆ ਵਾ, ਸਭ ਤੋਂ ਜ਼ਿਆਦਾ ਡਾਕਾ ਤੁਹਾਡੇ ਕੰਮਾਂ ਦੇ ਉੱਤੇ ਵੱਜਿਆ ਵਾ, ਸਭ ਤੋਂ ਜ਼ਿਆਦਾ ਗਾਂਹ ਆਉਣ ਵਾਲੇ ਸਮੇਂ 'ਚ ਡਾਕਾ ਤੁਹਾਡੇ ਕਾਰੋਬਾਰਾਂ ਦੇ ਉੱਤੇ ਵੱਜਣਾ ਵਾ, ਸਭ ਤੋਂ ਜ਼ਿਆਦਾ ਨੁਕਸਾਨ ਛੋਟੇ ਤੇ ਦਰਮਿਆਨੇ ਗਰੀਬ ਦੁਕਾਨਦਾਰ ਨੂੰ ਹੋਣਾ ਵਾ। ਇਸ ਕਰਕੇ ਮਾਸ ਕੰਟੈਕਟ ਪ੍ਰੋਗਰਾਮ ਵਿੱਚ ਸਾਰੇ ਵਰਗਾਂ ਦੇ ਲੋਕਾਂ ਨੂੰ ਅਸੀਂ ਨਾਲ ਲੈ ਕੇ ਇੱਕ ਅਵੇਅਰਨੈਸ ਸਪਰੈਡ ਕਰਨੀ ਆ ਔਰ ਪੰਜਾਬ ਦੀ ਸਰਕਾਰ ਤੇ ਪੰਜਾਬ ਦੇ ਸਪੀਕਰ ਦੇ ਉੱਤੇ ਦਬਾਅ ਬਣਾਉਣਾ ਕਿ ਇਸ ਬਿੱਲ ਨੂੰ ਇੰਟਰੋਡਿਊਸ ਕਰਕੇ ਘੱਟੋ ਘੱਟ ਬਣਦੀ ਬਹਿਸ ਜਿਹੜੀ ਆ ਉਹ ਕਰਾਈ ਜਾਵੇ। ਮੈਂ ਪੰਜਾਬ ਦੇ ਨੌਜਵਾਨਾਂ ਨੂੰ, ਪੰਜਾਬ ਦੇ ਸੋਸ਼ਲ ਮੀਡੀਆ ਦੇ ਐਕਟਿਵਿਸਟ ਨੂੰ, ਪੰਜਾਬ ਦੀ ਭਾਰਤੀ ਕਿਸਾਨ ਯੂਨੀਅਨ ਦੀਆਂ ਵੱਖ-ਵੱਖ ਇਕਾਈਆਂ ਨੂੰ, ਮੈਂ ਰਾਜੇਵਾਲ ਸਾਹਿਬ ਨਾਲ ਗੱਲ ਕੀਤੀ ਸੀ ਅੱਜ ਸਵੇਰੇ, ਉਹ ਕਹਿੰਦੇ ਮੈਂ ਬਹੁਤ ਵੱਡਾ ਮੁਦਈ ਆ, ਅਸੀਂ ਬਹੁਤ ਦੇਰ ਦੇ ਕਹਿ ਰਹੇ ਆ ਕਿ ਕੋਈ ਕਾਨੂੰਨ ਹੋਣਾ ਚਾਹੀਦਾ ਵਾ ਕਿ ਇੱਥੇ ਗੈਰ ਪੰਜਾਬੀਆਂ ਨੂੰ ਆਉਣ ਤੋਂ ਬਿਨਾਂ ਸ਼ਰਤ ਇੱਥੇ ਕਿਸੇ ਨੂੰ ਵਸਣ ਨਾ ਦਿੱਤਾ ਜਾਵੇ। ਇਹ ਔਰ ਮੈਂ ਸਾਰੀਆਂ ਬਾਕੀ ਵੀ ਜਿੰਨੀਆਂ ਐਸਕੇਐਮ ਦੇ ਯੂਨਿਟਸ ਨੇ, ਉਹਨਾਂ ਨੂੰ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਸਾਰਿਆਂ ਨੂੰ ਕਿ ਆਓ ਇਸ ਮੁੱਦੇ ਤੇ ਸਾਡੀ ਸਪੋਰਟ ਕਰੋ, ਆਪਣੇ ਆਪਣੇ ਪੱਧਰ ਦੇ ਉੱਤੇ ਇਸ ਮੁੱਦੇ ਨੂੰ ਚੱਕੋ। ਜਿਹੜਾ ਤੁਸੀਂ ਖੇਤੀ ਦੇ ਏਜੰਡਾ ਬਣਾਇਆ, ਉਹਦੇ ਵਿੱਚ ਇੱਕ ਨੁਕਤਾ ਇਹ ਜ਼ਰੂਰ ਤੁਸੀਂ ਐਡ ਕਰੋ। ਜਿਹੜੇ ਐਕਟਿਵਿਸਟ ਨੇ ਪੰਜਾਬ ਦੇ, ਕਾਲਾ ਪਾਣੀ ਦੇ ਮੋਰਚਾ ਜਾਂ ਜਿਹੜੇ ਹੋਰ ਲੜਦੇ ਨੇ ਪੰਜਾਬ ਦੀਆਂ, ਉਹਨਾਂ ਨੂੰ ਵੀ ਮੇਰੀ ਬੇਨਤੀ ਆ ਕਿ ਜਿੱਥੇ ਤੁਸੀਂ ਆਪਣੀਆਂ ਗੱਲਾਂ ਕਹਿ ਰਹੇ ਹੋ, ਪਾਣੀ ਦੀ ਗੱਲ ਕਰ ਰਹੇ ਹੋ, ਬਹੁਤ ਅੱਛੀ ਗੱਲ ਆ, ਜਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੀ ਗੱਲ ਕਰਦੇ, ਬਹੁਤ ਲੋੜ ਆ, ਲੇਕਿਨ ਉਹਦੇ ਵਿੱਚ ਇੱਕ ਨੁਕਤਾ ਇਹ ਵੀ ਹੋਵੇ ਕਿ ਬਿਨਾਂ ਕਾਨੂੰਨ ਤੋਂ ਕੋਈ ਵੀ ਬਾਹਰੋਂ ਆਣ ਕੇ ਪੰਜਾਬ ਦਾ ਪੰਜਾਬ ਦੇ ਵਿੱਚ ਸਿੱਧੇ ਤੌਰ ਤੇ ਵਸ ਨਾ ਸਕੇ, ਸਰਕਾਰੀ ਨੌਕਰੀ ਨਾ ਲੈ ਸਕੇ ਔਰ ਸਾਡਾ ਵੋਟਰ ਨਾ ਬਣ ਸਕੇ। ਮੈਂ ਫਿਰ ਕਹਿਣਾ ਚਾਹੁੰਦਾ ਕਿ ਟਰੰਪ ਨੇ ਤਾਂ ਕੰਧ ਬਣਾਈ ਆ ਉੱਥੇ ਅਮਰੀਕਾ ਦੇ ਵਿੱਚ, ਬਟ you ਸੀ ਕਿ ਲੋਕਾਂ ਨੇ ਉਹਨੂੰ ਵੋਟ ਪਾਈ ਆ। ਮੈਂ ਤਾਂ ਕੰਧ ਬਣਾਉਣ ਦੇ ਹੱਕ ਵਿੱਚ ਨਹੀਂਗਾ, ਮੈਂ ਤਾਂ ਕੰਡੇ ਵਾਲੀ ਤਾਰ ਲਾਉਣ ਦੇ ਹੱਕ 'ਚ ਨਹੀਂਗਾ। ਮੈਂ ਤਾਂ ਕਹਿਣਾ ਕਿ ਸਿੰਪਲ ਹਿਮਾਚਲ ਔਰ ਉੱਤਰਾਖੰਡ ਦੀ ਤਰਜ਼ ਤੇ ਇੱਕ ਲਾਅ ਬਣਾ ਦਿਓ, ਉਸ ਲਾਅ ਦੇ ਹਿਸਾਬ ਨਾਲ ਜਿਹੜਾ ਵੀ ਆ ਸਕਦਾ ਵਸ ਜਾਵੇ, ਜਿਹੜਾ ਉਹ ਸ਼ਰਤਾਂ ਪੂਰੀਆਂ ਨਹੀਂ ਕਰਦਾ ਉਹ ਬਾਹਰ ਜਾਵੇ। ਜਿਹੜੀ ਨਾਰਮਲ ਐਗਰੀਕਲਚਰ ਲੇਬਰ, ਉਹ ਤਾਂ ਚਾਲੀ ਪੰਜਾਹ ਸਾਲ ਦੀ ਝੋਨਾ ਲਾਉਂਦੀ, ਸਾਡੇ 'ਚ ਕਦੇ ਰੋਕਿਆ ਨਹੀਂ ਉਹਨਾਂ ਨੂੰ, ਉਹ ਤਾਂ ਪੈਸੇ ਭੇਜਦੇ ਨੇ ਆਪਣੇ ਘਰਾਂ ਦੇ ਵਿੱਚ। ਔਰ ਪੰਜਾਬ ਦੇ ਲੋਕ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕਦੀ ਮੌਬਸਟਰ ਨਹੀਂ ਗੇ, ਹਜੂਮ 'ਚ ਨਹੀਂ ਕੰਮ ਕਰਦੇ, ਲੇਕਿਨ ਇਹਨਾਂ ਲੋਕਾਂ ਨੇ ਪਿਛਲੇ ਦਿਨਾਂ ਦੇ ਵਿੱਚ ਇੱਕ ਪੁਲਿਸ ਇੰਸਪੈਕਟਰ ਦੇ ਵੀ ਥੱਪੜ ਮਾਰਿਆ ਵਾ ਔਰ ਇਹਨਾਂ ਨੇ ਕਤਲ ਕੀਤੇ ਨੇ ਦੋ। ਮੇਰੀ ਕਨਸਟੀਟੂਐਂਸੀ ਗੁਰਮੇਜ ਸਿੰਘ ਖਾਨਪੁਰ ਪਿੰਡ ਆ, ਉਹਨੂੰ ਉੱਥੇ ਇੱਕ ਗੈਰ ਪੰਜਾਬੀ ਬੰਦਾ ਉਹਦਾ ਨੌਕਰੀ ਕਰਦਾ ਸੀਗਾ, ਉਹਦੇ ਹੈਡ ਇੰਜਰੀ ਕਰਕੇ ਕਤਲ ਕਰ ਗਿਆ। ਉਹਨੂੰ ਨੇਪਾਲ ਦੇ ਬਾਰਡਰ ਤੋਂ ਜਾ ਕੇ ਪੁਲਿਸ ਬੜੇ ਮੁਸ਼ਕਲ ਨਾਲ, ਕਿਉਂਕਿ ਉਹਦਾ ਆਈਫੋਨ ਲੈ ਗਿਆ ਸੀ, ਉਹਦੀ ਲੋਕੇਸ਼ਨ ਟਰੇਸ ਕੀਤੀ ਤਾਂ ਉਹਨੂੰ ਫੜ ਕੇ ਲੈ ਗਏ। ਪਤਾ ਨਹੀਂ ਕਿੰਨੇ ਕਤਲ ਹੋ ਰਹੇ ਨੇ ਜਿਹੜੇ ਟਰੇਸ ਹੀ ਨਹੀਂ ਕਦੀ ਹੋਣਗੇ, ਕਿੰਨਾ ਕ੍ਰਾਈਮ ਹੋਵੇਗਾ ਜਿਹੜਾ ਪੰਜਾਬ 'ਚ ਕਦੀ ਟਰੇਸ ਹੀ ਨਹੀਂ ਹੋਵੇਗਾ। ਸੋ ਮੇਰੀ ਇਹ ਅੱਜ ਦਾ ਬਹੁਤ ਅਹਿਮ ਮੁੱਦਾ, ਤੇ ਮੀਡੀਆ ਨੂੰ ਵੀ ਮੇਰੀ ਅਪੀਲ ਆ ਕਿ ਮੇਨ ਸਟ੍ਰੀਮ ਮੀਡੀਆ ਨੂੰ ਅਪੀਲ ਆ ਵੀ ਇਦਾਂ ਦੇ ਮੁੱਦੇ ਇਗਨੋਰ ਨਾ ਕਰੋ, ਲੋਕੀ ਬਖਸ਼ਣਗੇ ਨਹੀਂ ਤੁਹਾਨੂੰ। ਇਹ ਕੋਈ ਮੇਰਾ ਜ਼ਾਤੀ ਮੁੱਦਾ ਨਹੀਂਗਾ, ਇਹ ਕਿਸੇ ਇੱਕ ਵਰਗ ਦਾ, ਇਹ ਸਮੂਹ ਪੰਜਾਬ ਦੀ ਐਗਜ਼ਿਸਟੈਂਸ ਦਾ, ਇਹਦੀ ਹੋਂਦ ਦਾ ਇਸ ਇਹਦੇ ਜ਼ੁਬਾਨ ਦਾ ਮੁੱਦਾ ਵਾ, ਇਸ ਕਰਕੇ ਔਰ ਸਾਰੀਆਂ ਪਾਰਟੀਆਂ ਨੂੰ ਮੈਂ ਕਹੂੰਗਾ, ਅਸਲ ਮੁੱਦਾ ਤਾਂ ਇਹ ਅਕਾਲੀ ਦਲ ਨੂੰ ਚੱਕਣਾ ਚਾਹੀਦਾ ਸੀਗਾ, ਸਾਡਾ ਤਾਂ ਰੋਲ ਹੀ ਨਹੀਂ ਸੀਗਾ। ਪਰ ਮੈਂ ਜਦੋਂ ਦੇਖਿਆ ਕਿ ਕੋਈ ਚੱਕ ਹੀ ਨਹੀਂ ਰਿਹਾ, ਮੈਂ ਉਹਨਾਂ ਨੂੰ ਕਹੂੰ, ਮੈਂ ਆਪਣੀ ਪਾਰਟੀ ਦੇ ਵਿੱਚ ਵੀ ਇਸ ਨੂੰ ਬਹਿਸ ਕਰਕੇ ਮੈਂ ਕੋਸ਼ਿਸ਼ ਕਰੂੰਗਾ ਕਿ ਆਪਣੇ ਐਮਐਲਏਜ਼ ਨੂੰ ਰਾਜ਼ੀ ਕੀਤਾ ਜਾਵੇ ਕਿ ਬੜੀ ਲੌਜੀਕਲ ਗੱਲ ਹੈਗੀ ਇਹ। ਇਹਨੂੰ ਵਾਲਾ ਬੀਜੇਪੀ will suits ਸੇ ਬਾਹਰੋਂ ਆਣ ਕੇ ਲੋਕੀ ਵਸਦੇ ਨੇ। ਮੈਨੂੰ ਲੱਗਦਾ ਕੇਜਰੀਵਾਲ ਸਾਹਿਬ ਨੂੰ ਵੀ ਸੂਟ ਕਰਦਾ ਕਿ ਬਾਹਰੋਂ ਆਣ ਕੇ ਲੋਕੀ ਵਸੀ ਜਾਣ, ਤਾਂ ਤਾਂ ਕਰਕੇ ਉਹਨਾਂ ਨੇ ਠੰਡੇ ਬਸਤੇ 'ਚ ਪਾਇਆ। ਤੇ ਮੀਡੀਆ ਨੂੰ ਕਹੂੰਗਾ ਕਿ ਘੱਟੋ ਘੱਟ ਯਾਰ ਇਹ ਗੱਲਾਂ ਪੁੱਛਿਆ ਤਾਂ ਕਰੋ ਸਿਆਸਤਦਾਨਾਂ ਨੂੰ ਜਦੋਂ ਮਿਲਦੇ ਹੋ, ਉਹਨਾਂ ਨੂੰ ਇਹ ਨੁਕਤੇ ਪੁੱਛੋ, ਬਿੱਟੂ ਕੀ ਕਹਿੰਦਾ ਵਾ ਫਲਾਨੇ ਨੂੰ ਜਾਂ ਫਲਾਨੇ ਨੇ ਫਲਾਨੇ ਨੂੰ ਕੀ ਕਹਿਤਾ, ਇਹ ਕੋਈ ਮੁੱਦੇ ਥੋੜੋ ਹੈਗੇ ਆ, ਉਹਦੇ ਤੇ ਘੁਮਾਈ ਜਾਂਦੇ ਹੋ ਸਾਰੀ ਸਿਆਸਤ। ਆਹ ਜਿਹੜੇ ਮੁੱਦੇ ਨੇ ਇੰਪੋਰਟੈਂਟ, ਇਹਨਾਂ ਦੇ ਉੱਤੇ ਘੱਟੋ ਘੱਟ ਸਰਕਾਰਾਂ ਨੂੰ ਇਹ ਕੁਐਸਚਨ ਤਾਂ ਕਰੋ, ਪੁੱਛੋ ਉਹਨਾਂ ਨੂੰ ਕਿ ਤੁਹਾਡਾ ਇਹਦੇ ਤੇ ਕੀ ਸਟੈਂਡ ਹੈ, ਹੱਕ ਚੋਂ ਕਿ ਉਲਟੋਂ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ। ਮੇਰੇ ਨਾਲ ਜੁੜਨ ਵਾਸਤੇ ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਮਸ਼ਕੂਰ ਹਾਂ ਔਰ ਆਪਣੇ ਸਾਥੀਆਂ ਦਾ ਵੀ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦਾ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।